ਮੈਂ ਹਾਂ ਦੀਪ ਮਜੀਠੀਆ, ਤੁਸੀਂ ਵੇਖ ਰਹੇ ਹੋ Deep punjab news channel. ਅੱਜ ਸੋਲਾਂ ਫਰਵਰੀ ਨੂੰ ਕਿਸਾਨ ਜੰਦੇ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦਾ, ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਮੱਦੇਨਜ਼ਰ ਅੱਜ ਤੁਹਾਨੂੰ ਮਜੀਠਾ ਤੋਂ Deep punjab news channel ਵੱਲੋਂ ਤਸਵੀਰਾਂ ਵਿਖਾ ਰਹੇ ਹਾਂ। ਮਜੀਠਾ ਤਕਰੀਬਨ ਸਾਰਾ ਹੀ ਬੰਦ ਹੈ। ਇਹ ਮਜੀਠੇ ਦੇ ਬੱਸ ਅੱਡੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੋਂ ਕਿ ਬੱਸਾਂ ਚੱਲਦੀਆਂ ਹਨ ਅਤੇ ਅੱਜ ਰੋਡ ਤੇ ਆਵਾਜਾਈ ਚੱਲ ਰਹੀ ਹੈ, ਬੱਸ ਕੋਈ ਨਹੀਂ ਚੱਲ ਰਹੀ। ਕੁਛ ਆਟੋ ਜਾਂ ਕੁਛ ਲੋਕ ਆਪਣੇ ਜ਼ਰੂਰੀ ਕੰਮਾਂ ਵਾਸਤੇ ਇੱਧਰ ਉੱਧਰ ਆ ਜਾ ਰਹੇ ਹਨ, ਪਰ ਕੋਈ ਵੀ ਬੱਸ ਨਹੀਂ ਚੱਲ ਰਹੀ। ਇਹ ਮਜੀਠੇ ਦੇ ਅੰਦਰੂਨੀ ਬਾਜ਼ਾਰ ਹਨ। ਤੁਸੀਂ ਵੇਖ ਰਹੇ ਹੋ ਕਿ ਇਹ ਬਾਜ਼ਾਰ ਪੂਰਨ ਤੌਰ ਤੇ ਦੁਕਾਨਾਂ ਬੰਦ ਹਨ ਅਤੇ ਕੋਈ ਵੀ ਦੁਕਾਨ ਨਹੀਂ ਖੁੱਲ੍ਹੀ। ਇਸ ਨੂੰ ਸਮਝਿਆ ਜਾ ਸਕਦਾ ਕਿ ਭਾਰਤ ਬੰਦ, ਕਿਸਾਨਾ ਦੇ ਭਾਰਤ ਬੰਦ ਦੇ ਸੱਦੇ ਨੂੰ ਬਹੁਤ ਮਜੀਠਾ ਤੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ। ਮਜੀਠੇ ਦੇ ਤਕਰੀਬਨ ਸਾਰੇ ਹੀ ਬਾਜ਼ਾਰ ਜਿਹੜੇ ਬੰਦ ਹਨ, ਕੋਈ ਵੀ ਦੁਕਾਨ ਤੁਸੀਂ ਖੁੱਲ੍ਹੀ ਨਹੀਂ ਵੇਖ ਰਹੇ ਅਤੇ ਨਾ ਹੀ ਕੋਈ ਦੁਕਾਨਾਂ ਤੇ ਵਿਕਰੀ ਹੋ ਰਹੀ ਹੈ। ਦੁਕਾਨਾਂ ਦੇ ਤਕਰੀਬਨ ਸ਼ਟਰ ਬੰਦ ਹੀ ਨਜ਼ਰ ਆ ਰਹੇ ਹਨ। ਇਹ ਤਸਵੀਰਾਂ ਤੁਹਾਨੂੰ Deep punjab news channel ਤੋਂ ਵਿਖਾ ਰਹੇ ਹਾਂ। ਇਹ ਭਾਰਤ ਬੰਦ ਦੇ ਸੱਦੇ ਦੀਆਂ ਹਨ। ਇਹ ਮਜੀਠਾ ਦੇ ਬੱਸ ਸਟੈਂਡ ਤੇ ਕਿਸਾਨਾਂ ਵੱਲੋਂ ਜੋ ਕਿ ਰੋਸ ਮੁਜ਼ਾਹਰਾ ਕੀਤਾ ਗਿਆ ਹੈ, ਉਸ ਦੀਆਂ ਹਨ। ਇਹ ਕਿਸਾਨ ਜਥੇਬੰਦੀਆਂ ਰੋਸ ਮੁਜ਼ਾਹਰਾ ਕਰ ਰਹੇ ਹਨ ਕਿ ਸਰਕਾਰ ਕੋਲੋਂ, ਸਰਕਾਰ ਨੇ ਕਿ ਜੋ ਕਿ ਸਾਨੂੰ ਮੰਗਾਂ ਮੰਨੀਆਂ ਸਨ, ਉਹ ਸਾਡੀਆਂ ਨਹੀਂ ਪੂਰੀਆਂ ਕੀਤੀਆਂ। ਉਸ ਦੇ ਮੱਦੇਨਜ਼ਰ ਅੱਜ ਇਹ ਮਜੀਠਾ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ। ਭਾਰਤ ਬੰਦ ਦੇ ਸੱਦੇ ਨੂੰ ਮੁੱਖ ਰੱਖਦਿਆਂ ਕਿਸਾਨਾਂ ਵੱਲੋਂ ਮਸੀ ਮਜੀਠਾ ਵਿੱਚ ਬਹੁਤ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਹਰਭਜਨ ਸਿੰਘ ਤਰਪਈ।
ਇਹ ਕਿਹੜੀ ਜਥੇਬੰਦੀ ਜੀ ਆਪਣੀ?
ਜਮਹੂਰੀ ਕਿਸਾਨ ਸਭਾ ਦਾ ਸੂਬਾ ਕਮੇਟੀ ਦੇ ਮੈਂਬਰ।
ਇਹ ਹੜਤਾਲ ਕਾਹਦੇ ਸੰਬੰਧ 'ਚ ਅੱਜ?
ਮੰਗਾਂ ਜਿਹੜੀਆਂ ਹੈਗੀਆਂ ਸਾਡੀਆਂ ਮੰਗਾਂ ਉਹ ਹੀ ਹੈਗੀਆਂ, ਜਿਵੇਂ ਜਦੋਂ ਦਿੱਲੀ ਮੋਰਚਾ ਲੱਗਾ ਸੀ, ਉਸ ਮੋਰਚੇ ਦੇ ਵਿੱਚ ਮੋਦੀ ਨੇ ਵਾਅਦਾ ਕੀਤਾ ਸੀ ਵੀ ਜਿਹੜੀਆਂ ਬਾਕੀ ਮੰਗਾਂ ਜਿਵੇਂ ਐਮਐਸਸੀ ਜਾਂ ਹੋਰ ਜਿਹੜੀਆਂ ਉਹ ਮੈਂ ਪੂਰੀਆਂ ਕਰੂੰਗਾ, ਲੇਕਿਨ ਡੇਢ ਸਾਲ ਤੋਂ ਉੱਪਰ ਹੋ ਗਿਆ, ਉਹਦੇ ਵਾਸਤੇ ਨਾ ਕੋਈ ਕਾਰਵਾਈ ਹੋਈ, ਨਾ ਕੋਈ ਉਹਦੇ ਵਾਸਤੇ।
ਉਹ ਜਿਹੜੀਆਂ ਮੰਗਾਂ ਮੰਨੀਆਂ, ਉਹਨਾਂ 'ਚ ਕਿੰਨੀਆਂ ਪੂਰੀਆਂ ਤੇ ਕਿੰਨੀਆਂ ਰਹਿੰਦੀਆਂ?
ਉਹਨਾਂ ਵਿੱਚ ਜਿਹੜੇ ਤਿੰਨ ਹੈਗੇ ਸੀ ਨਾ ਕਾਨੂੰਨ, ਕਾਲੇ ਕਾਨੂੰਨ, ਉਹ ਹੀ ਉਹਨਾਂ ਰੱਦ ਕੀਤੇ।
ਹਾਂਜੀ।
ਬਾਕੀ ਸਾਰੀਆਂ ਮੰਗਾਂ ਜਿਹੜੀਆਂ ਬਾਰਾਂ ਤੇਰਾਂ ਰਹਿੰਦੀਆਂ ਹੈਗੀਆਂ, ਜਿਹਦੇ ਵਿੱਚ ਸਭ ਤੋਂ ਵੱਡੀ ਮੰਗ ਹੈਗੀ ਐਮਐਸਸੀ ਦੀ, ਵੀ ਐਮਐਸਸੀ ਕਿਸਾਨਾਂ ਨੂੰ ਦਿੱਤੀ ਜਾਵੇ, ਕਿਉਂਕਿ ਐਮਐਸਸੀ ਤੋਂ ਬਿਨਾਂ ਕਿਸਾਨ ਨਹੀਂ ਬਚਦਾ। ਕਿਉਂਕਿ ਸਵਾਮੀਨਾਥਨ ਦੀ ਇੱਕ ਰਿਪੋਰਟ ਸੀ ਵੀ ਜਿਹੜੀ ਇਹ ਹੈਗੀ ਆ ਐਮਐਸਸੀ, ਇਹ ਸੀ ਟੂ ਫਾਰਮੂਲੇ ਦੇ ਨਾਲ ਦਿੱਤੀ ਜਾਵੇ, ਜਿਹਦੇ ਵਿੱਚ ਕਿਸਾਨ ਦੇ ਸਾਰੇ ਖਰਚੇ ਐਡ ਕਰਕੇ ਉਹਦੇ ਉੱਤੇ ਪੰਜਾਹ ਪਰਸੈਂਟ ਜਿਹੜਾ ਹੈਗਾ ਨਾ ਉੱਤੇ ਜਿਹੜਾ ਮੁਨਾਫਾ ਦਿੱਤਾ ਜਾਵੇ, ਫਿਰ ਕਿਸਾਨ ਬਚਦਾ। ਇਹਦੇ ਵਾਸਤੇ ਮੋਦੀ ਜਦੋਂ